ਦੇਣੀ ਕਿੰਨੇ ਦੀ ਅੱਜ ਆਪਾਂ?
ਵੀਰੇ ਪਾਸੇ ਹੁੰਦੀ ਵੈੜ ਲੱਖੋਂ ਬਾਹਰ ਦੀ ਸੀਗੀ, ਪਰ ਆਪਾਂ ਉਹ ਅੱਜ ਨਹੀਂ ਮੁੱਲ ਕਰਨਾ।
ਠੀਕ ਆ ਜੀ। ਤੇਰੇ ਹਿਸਾਬ ਨਾਲ ਪਲੂਣ ਇਹਨੂੰ ਕਿੰਨਾ ਦੁੱਧ ਪਾਉਣਾ ਚਾਹੀਦਾ?
ਦੁੱਧ ਸਤਾਰਾਂ ਅਠਾਰਾਂ ਕਿਲੋ ਵੱਛੀ ਦਊਗੀ ਵੀਰੇ ਖੁੱਲਾ ਡੁੱਲਾ।
ਸਤਾਰਾਂ ਅਠਾਰਾਂ ਕਿਲੋ ਪਾਊਗੀ।
ਹਾਂ, ਦੇਵਾਂਗੇ ਜਾਇਜ਼ ਮੁੱਲ 'ਚ ਇਹ ਇਹ ਸੱਤਰ ਹਜ਼ਾਰ ਦੀ ਵੱਛੀ ਦੇ ਦਿਆਂਗੇ, ਸੱਤਰ ਹਜ਼ਾਰ ਦੀ।
ਟੌਪ ਜਾਇਜ਼ ਚੀਜ਼ ਦੇਣੀ ਆ। ਇਹ ਆਪਾਂ ਕਿੰਨੇ ਦੀ ਦੇਣੀ ਆ? ਸੱਤਰ ਹਜ਼ਾਰ।
ਅੱਜ ਵੀਰੇ ਗੱਬਣ ਗੱਬਣ ਦੇਵਾਂਗੇ ਵੀਰੇ ਪਚਾਸੀ ਹਜ਼ਾਰ ਦੀ, ਮੁੱਲ ਪਚਾਨਵੇਂ ਹਜ਼ਾਰ ਰੁਪਇਆ ਕਰਨੇ ਆ ਕਰਦੇ ਆ ਵੀਰੇ।
ਨਿਗਾਹ ਮਰਵਾ ਕੇ ਦੇਖਾਂ, ਦੇਖੋ ਦੱਸਦੀ ਆ ਨਾ। ਲੈ ਆਪਾਂ ਕਿੰਨੇ ਦੀ ਦੇਣੀ ਆ?
ਇਹ ਵੀ ਵੀਰੇ ਪਚਾਸੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਬਸ।
ਪਚਾਸੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨ ਤਾਨ ਕਰ। ਆਰਡਰ ਆਰਡਰ ਬਹੁਤ ਜ਼ਿਆਦਾ ਚੰਗਾ ਵਾ। ਤੇ ਗੱਲਬਾਤ ਕਰੀਏ ਦੁੱਧ।
ਬਹੁਤ ਵੀਰੇ ਪੱਚੀ ਕਿਲੋ ਨਾਰਮਲੀ ਦੇਣਾ ਵੀਰੇ ਵੈੜ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆ ਬਾਈ ਅਵਤਾਰ ਦੇ ਫਾਰਮ ਤੇ, ਦੌਲਤ ਰਾਮ ਡੈਰੀ ਫਾਰਮ, ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਬਾਈ ਦੇ ਫਾਰਮ ਤੋਂ ਅੱਜ ਟੋਟਲ ਛੇ ਨਗ ਜਿਹੜੇ ਆਪਾਂ ਟੌਪ ਦੇ, ਜਿਹੜੇ ਟੌਪ ਕਲਾਸ ਦੇ ਸ਼ੂਟ ਕੀਤੇ ਆ, ਜਿਹਦੇ ਵਿੱਚ ਦੋ ਜਰਸੀਆਂ ਤੇ ਬਾਕੀ ਜਿਹੜੀਆਂ ਐਚ ਐਫ ਆ, ਤੇ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਬਾਕੀ ਕੋਈ ਵੀ ਤੁਸੀਂ ਤਸੱਲੀ ਪਰਖ ਕਰਨੀ ਆ, ਬਾਈ ਵੀ ਵਾਰ-ਵਾਰ ਕਹਿੰਦਾ ਹੁੰਦਾ ਤੁਸੀਂ ਆਪਦੇ ਪੱਧਰ ਤੇ ਕਰਨੀ ਹੈ, ਕਿਉਂਕਿ ਤੁਸੀਂ ਪੈਸਾ ਲਾ ਕੇ ਜਾਨਵਰ ਲੈ ਕੇ ਜਾਣਾ। ਬਾਈ ਉਹਨਾਂ ਨੇ ਆਪਦੀ ਸਮਝ ਦੇ ਨਾਲ ਪੈਸਾ ਲਾਇਆ, ਤੁਸੀਂ ਆਪਦੀ ਸਮਝ ਦੇ ਨਾਲ ਪੈਸਾ ਲਾ ਕੇ ਜਾਨਵਰ ਲੈ ਕੇ ਜਾਣੇ ਆ। ਗੱਲਬਾਤ ਆਪਾਂ ਬਾਈ ਅਵਤਾਰ ਦੇ ਨਾਲ ਕਰਾਉਣੇ ਆ। ਅਵਤਾਰ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਅਵਤਾਰ ਬਾਈ, ਪਹਿਲਾਂ ਗੱਲਬਾਤ ਕਰੀਏ ਅੱਜ ਦੇ ਰੇਟ ਬਾਈ ਉਹੋ ਜਿਹੇ ਹੋਣਗੇ?
ਬਿਲਕੁਲ ਜਾਇਜ਼ ਵੀਰੇ, ਪੰਤਾਲੀ ਹਜ਼ਾਰ ਤੋਂ ਸ਼ੁਰੂ।
ਪੰਤਾਲੀ ਹਜ਼ਾਰ ਤੋਂ ਅੱਜ ਦੇ ਰੇਟ ਸ਼ੁਰੂ ਆ ਬਾਈ, ਤੇ ਜਾਨਵਰ ਸਾਰੇ ਹੀ ਚੰਗੀ ਕੁਆਲਿਟੀ ਦੇ ਹੋਣਗੇ।
ਹਾਂ ਹਾਂ
ਗੱਲਬਾਤ ਕਰੀਏ ਆਪਾਂ ਪਹਿਲੀ ਗਰਮ ਵਾਲੀ ਦੀ ਬਾਈ, ਕਬੂਤਰੀ ਦਾ ਬੱਚਾ ਬਾਈ ਹਨਾ, ਤੇ ਨੁਕਰੀ ਜਿਵੇਂ ਆਪਾਂ ਕਹੀਏ ਘੋੜੀਆਂ ਵਾਲੀ ਕੰਮ ਹੀ ਆ ਹਨਾ।
ਹਾਂਜੀ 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 ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਕਾਨਵੇਂ ਸੂਏ ਅਵਤਾਰ ਬਾਈ ਸੂੰਦੀ ਆ?
ਦੂਜਾ ਸੂਆ ਸੂਈ ਆ ਵੀਰੇ, ਕੱਲ ਦੀ ਕੱਲ ਦੀ ਸੂਈ ਆ, ਦੂਜਾ ਸੂਆ ਸੂਈ ਆ।
ਕਹਿਣਾ ਬਾਈ ਦੂਜਾ ਸੂਆ ਸੂਈ ਆ ਬਾਈ ਹਨਾ।
ਹਾਂ
ਤੇ ਬਾਈ ਗੱਲ ਕਰੀਏ ਅਵਤਾਰ, ਕਿੰਨੇ ਕ ਦੁੱਧ ਵਾਲੀ ਆ ਤੇ ਮਗਰ ਇਹਦੇ ਕੀ ਆ?
ਹਾਂਜੀ। ਮਗਰ ਇਹਦੇ ਵੱਛਾ ਵੀਰੇ, ਜੇਰ ਜੂਰ ਕੰਪਲੀਟ ਪੈ ਗਈ ਹੈ, ਚਵਾਈ ਦੀ ਇੱਕ ਨੰਬਰ ਆ। ਦੁੱਧ ਵੀਰੇ ਹੁਣ ਥੱਲੇ ਪੰਦਰਾਂ ਤੋਂ ਸੋਲਾਂ ਕਿਲੋ ਤਿਆਰ ਆ, ਦੁੱਧ ਚੌਵੀ ਪੱਚੀ ਕਿਲੋ ਨਾਰਮਲੀ ਵੈੜ ਨੇ ਦੁੱਧ ਦੇਣਾ ਵੀਰੇ।
ਠੀਕ ਆ ਬਾਈ, ਖੋਲੀ ਅਵਤਾਰ।
ਹਾਂ,
ਬਾਕੀ ਸੱਜਣੋ ਚੈੱਕ ਕਰਕੇ ਦੇਖ ਲਓ ਤੁਸੀਂ, ਆਰਡਰ ਆਰਡਰ ਬਹੁਤ ਜ਼ਿਆਦਾ ਚੰਗਾ ਵਾ, ਤੇ ਬਾਕੀ ਜਿੰਨੀ ਵੀ ਹੈਗੀ ਆ ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਵੈੜ ਆ।
ਬਰੀਡ ਵਿਖਾ ਵੀਰੇ ਬੱਚੀ ਦੀ ਕਿੱਡੀ ਚੰਗੀ ਆ।
ਹਾਂ, ਬਰੀਡ ਤੁਸੀਂ ਚੈੱਕ ਕਰਕੇ ਦੇਖੋ ਸੱਜਣੋ, ਬਹੁਤ ਜ਼ਿਆਦਾ ਸੋਹਣੇ ਬਰੀਡ ਦੇ ਵਿੱਚ ਆ, ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਬਾਕੀ ਆਰਡਰ ਆਰਡਰ ਬਹੁਤ ਜ਼ਿਆਦਾ ਚੰਗਾ ਵਾ। ਤੇ ਗੱਲਬਾਤ ਕਰੀਏ ਦੁੱਧ ਦੀ ਅਵਤਾਰ, ਜੇ ਆਪਣੇ ਕੋਲੇ ਰਹਿ ਜਾਂਦੀ ਹੈ ਬਾਈ ਹਨਾ, ਤਾਂ ਆਪਾਂ ਕਿੰਨਾ ਦੁੱਧ ਦਾ ਚੋਲਾਂਗੇ?
ਬਹੁਤ ਵੀਰੇ ਪੱਚੀ ਕਿਲੋ ਨਾਰਮਲੀ ਦੇਣਾ ਵੀਰੇ ਵੈੜ ਨੇ, ਜਿਹੜੀ ਗੱਲ ਆ, ਕਿਉਂਕਿ ਬਰੀਡ ਬਹੁਤ ਆ ਵੀਰੇ, ਮੌਸਮ ਬਹੁਤ ਚੰਗਾ ਜਿਹੜੀ ਗੱਲ ਆ।
ਠੀਕ ਆ ਬਾਈ। ਹਾਂ, ਮੌਸਮ ਬਾਈ ਮੇਨ ਗੱਲ ਆ ਗਈ, ਮੌਸਮ ਜਿਹੜੇ ਬਾਹਲੇ ਚੰਗੇ ਦੇ ਵਿੱਚ ਸੂਕੀ ਹਨਾ ਕਰਮ ਵਾਲੀ ਹਨਾ।
ਹਾਂ, ਮੌਸਮ ਇਹਨਾਂ ਦਾ ਚੰਗਾ ਹੀ ਆਉਂਦਾ ਵੀਰੇ ਵੈੜਾਂ ਦਾ ਗਾਂ ਅੱਗੇ।
ਹਾਂ, ਬਾਕੀ ਤੁਸੀਂ ਚੈੱਕ ਕਰਕੇ ਦੇਖ ਲਓ ਬਾਈ, ਆਰਡਰ ਆਰਡਰ ਬਾਈ ਚਵਾਈ ਚਬੂਈ ਦੀ ਜਮਾ ਇੱਕ ਨੰਬਰ।
ਇੱਕ ਨੰਬਰ ਹੋਊਗੀ ਵੀਰੇ, ਇੱਕ ਨੰਬਰ, ਥਣ ਘੱਟ ਵੱਧ ਦੀ ਗਾਰੰਟੀ ਆਪਣੀ ਵੀਰੇ।
ਲੈ ਮੋੜ ਲਾ ਬਾਈ। ਹਾਂ, ਇੱਥੋਂ ਚੈੱਕ ਕਰਿਓ ਮਿੱਤਰੋ ਤੁਸੀਂ ਬਰੀਡ।
ਹਾਂ,
ਮੋੜੀ ਬਾਈ। ਲਓ ਵੀ ਸੱਜਣੋ, ਆਹ ਬਰੀਡ ਆ, ਬਹੁਤ ਜ਼ਿਆਦਾ ਸੋਹਣੀ ਆ।
ਵਿਖਾਈ ਬਰੀਡ ਕੀ ਚੀਜ਼ ਹੈ।
ਬਾਕੀ ਜੇ ਗੱਲਬਾਤ ਕਰੀਏ ਜਾਨ ਵਾਲੀ ਆ, ਤੇ ਦੁੱਧ ਇਹਨੇ ਚੰਗਾ ਪਾਈ ਦੇਣਾ ਵਾ। ਬਾਕੀ ਜੇ ਗੱਲ ਕਰੀਏ ਤੁਸੀਂ ਕਹੋ ਵੀ ਬਰੀਡ ਬਰੀਡ ਕਰੀ ਜਾਂਦੇ ਆ, ਇਹਦਾ ਰੇਟ ਵੀ ਜਿਹੜਾ ਨਾਰਮਲ ਆ। ਥਣਾ ਥੁਣਾ ਦੀ ਬਾਈ ਜਮਾ ਓਕੇ ਹਨਾ, ਜਮਾ ਇੱਕ ਨੰਬਰ ਆ।
ਇੱਕ ਨੰਬਰ, ਇੱਕ ਨੰਬਰ ਵੀਰੇ।
ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੀ ਆ। ਤੇ ਬਾਕੀ ਬਾਈ ਕੋਲੇ ਜਿਹੜੇ ਜਾਨਵਰ ਹੁੰਦੇ ਆ ਬਾਈ ਟੌਪ ਕੁਆਲਿਟੀ ਦੇ ਹੁੰਦੇ ਆ। ਰੇਟ ਦੀ ਜੇ ਗੱਲ ਕਰੀਏ ਤਾਂ ਆਪਾਂ ਨਾਰਮਲੀ ਹੁੰਦੇ ਆ। ਅਵਤਾਰ, ਇਹ ਦੇਣੀ ਕਿੰਨੇ ਦੀ ਅੱਜ ਆਪਾਂ?
ਵੀਰੇ ਪਾਸੇ ਹੁੰਦੀ ਵੈੜ ਲੱਖੋਂ ਬਾਹਰ ਦੀ ਸੀਗੀ, ਪਰ ਆਪਾਂ ਉਹ ਅੱਜ ਨਹੀਂ ਮੁੱਲ ਕਰਨਾ, ਆਪਾਂ ਸਿਰਫ ਹੀ ਬਿਆਸੀ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਆ ਜੀ। ਠੀਕ ਆ ਬਾਈ। ਸਿਰਫ ਬਿਆਸੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ
ਹਾਂ, ਹੱਥ ਲਾਈ ਮੈਲੀ ਹੁੰਦੀ ਆ ਵੱਛੀ, ਇੰਨੀ ਕੁ ਚੰਗੀ ਆ ਜਿਹੜੀ ਗੱਲ ਆ।
ਹਾਂ ਟੌਪ ਦੀ ਜਿਹੜੀ ਤੁਹਾਨੂੰ ਬੈੜ ਸੱਜਣੋ ਮਿਲ ਜਾਣੀ ਹੈ।
ਹਾਂ,
ਨਵਾਂ ਅੰਗ ਆ, ਬਹੁਤ ਜ਼ਿਆਦਾ ਸ਼ੌਕੀਨ ਆ। ਬਾਕੀ ਜੇ ਗੱਲ ਕਰੀਏ, ਚਾਹੇ ਅਗਲੇ ਤੁਸੀਂ ਚਾਰ ਪੰਜ ਸੂਏ ਸੂ ਲਿਓ, ਇਹੋ ਜਿਹੀ ਰਹਿਣਾ ਵਾ। ਤੁਸੀਂ ਇੱਥੋਂ ਅਡਰ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਟੌਪ ਦਾ ਅਡਰ ਲੱਗਿਆ ਹੋਇਆ ਵਾ। ਟੌਪ, ਹਾਂ, ਟੌਪ ਲਾਈਨ ਦੀ ਜੇ ਆਪਾਂ ਕਹਿ ਦਈਏ ਬੱਚੀ ਆ ਬਾਈ, ਹਨਾ?
ਪਸ਼ੂ ਇੱਕ ਹੀ ਰੱਖ ਲਏ ਬੰਦਾ ਵੀਰੇ ਘਰੇ, ਪਰ ਜਚੂਗੀ ਜਿਹੜੀ ਗੱਲ ਆ। ਹਾਂ, ਐ ਠੰਡੀ ਸੀਲ ਵਾਧੂ ਆ ਵੱਛੀ,
ਤੇ ਹਾਂ, ਬਾਕੀ ਦੇਖੋ ਤੁਸੀਂ ਚੈੱਕ ਕਰਕੇ ਦੇਖ ਲਓ, ਸਾਊ ਸ਼ਰੀਫ ਆ ਪੂਰੀ ਐ। ਇੱਥੋਂ ਚੈੱਕ ਕਰ ਲਓ ਤੁਸੀਂ।
ਐਨ ਕਾ ਕੋਈ ਵੀ ਪਸ਼ੂ ਲਿੱਸਾ ਲਾਵਾਂਗਾ ਪੂਰੇ ਵਜਨ ਵਜੂਦ ਵਾਲਾ ਵੀਰੇ।
ਹਾਂ, ਗੱਲਬਾਤ ਕਰੀਏ ਅਵਤਾਰ ਆਪਾਂ ਅਗਲੀ ਕਰਮ ਵਾਲੀ ਦੀ, ਇਹ ਵੀ ਵੱਡੇ ਵਿੱਤ ਦੀ ਹੋਈ ਆ ਬਾਈ।
ਹਾਂਜੀ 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 ਇਹ ਵੀ ਦੂਜਾ ਸੂਆ ਵੀਰੇ, ਇੱਕੋ ਘਰੋਂ ਆਈਆਂ ਵੈੜਾਂ ਦੋਨੇ, ਇੱਕੋ ਘਰੋਂ ਆਈਆਂ ਵੈੜਾਂ ਦੋਨੇ।
ਇਹ ਇਕਾਨਵੇਂ ਸੂਏ ਕਰਮ ਵਾਲੀ ਸੂੰਦੀ ਆ। ਅੱਛਾ, ਇਹ ਦੋਨੇ ਇੱਕੋ ਘਰੋਂ ਹੀ ਆਈ। ਹਾਂ, ਕਿਸੇ ਚੰਗੇ ਸ਼ੌਕੀਨ ਬੰਦੇ ਕੋਲ ਆਈ ਆ ਬਾਈ, ਹਨਾ?
ਹਾਂ ਹਾਂ, ਬਹੁਤ ਚੰਗੇ ਬੰਦੇ ਕੋਲੇ ਸੀਗੀਆਂ ਵੀਰੇ।
ਇਹ ਵੀ ਦੂਜੇ ਸੂਏ ਸੂੰਦੀ ਆ ਬਾਈ?
ਇਹ ਵੀ ਰੀਜਨਲ ਦੂਜਾ ਸੂਆ ਵੀਰੇ।
ਦੂਜਾ ਸੂਆ। ਲੈ ਅਵਤਾਰ, ਇਹਨੂੰ ਬਾਹਰ ਕੱਢ ਮਾੜਾ ਜਿਹਾ।
ਹਾਂ,
ਸੱਜਣੋ, ਬਰੀਡ ਦੇ ਵਿੱਚ ਇਹ ਵੀ ਬੈੜ ਪੂਰੀ ਚੰਗੀ ਆ। ਤੇ ਇੱਥੋਂ ਚੈੱਕ ਕਰੋ ਤੁਸੀਂ।
ਬਰੀਡ 'ਚ ਤਾਂ ਵੀਰੇ ਕੋਈ ਕੰਪਰੋਮਾਈਜ਼ ਨਹੀਂ ਇਹਨਾਂ ਦਾ।
ਹਾਂ, ਇੱਥੋਂ ਚੈੱਕ ਕਰੋ।
ਹਾਂ,
ਤੋਰੀ ਬਾਈ ਮਾੜਾ ਜਿਹਾ। ਲਓ ਵੀ ਸੱਜਣੋ, ਬਾਕੀ ਜਿਹੜੇ ਬੰਦੇ ਇਹ ਚੀਜ਼ਾਂ ਦੇ ਆਸ਼ਿਕ ਆ ਨਾ, ਬਰੀਡਾਂ ਦੇ, ਉਹ ਬੰਦਿਆਂ ਨੂੰ ਕੋਈ ਬਾਹਲੀ ਬਈ ਦੱਸਣ ਦੀ ਲੋੜ ਨਹੀਂ ਅਵਤਾਰ।
ਦੱਸਣ ਦੀ ਲੋੜ ਹੀ ਨਹੀਂ ਵੀਰੇ, ਏਡੀ ਕੁ ਬਰੀਡ ਆ ਵੈੜਾਂ ਦੀ।
ਹਾਂ, ਤੇ ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਅਡਰ ਬਹੁਤ ਜ਼ਿਆਦਾ ਚੰਗਾ ਕਰਮ ਵਾਲੀ ਦਾ।
ਅਜੇ ਦਿਨ ਪਿਆ ਵੀਰੇ ਅੱਠ ਤੋਂ ਨੌ ਦਿਨ ਵੈੜ ਦੇ।
ਜਿੰਨੀ ਕਹਿ ਦਈਏ ਬਾਈ, ਅੱਠ ਤੋਂ ਨੌ ਦਿਨ ਰਹਿੰਦੇ ਆ ਬਾਈ।
ਹਾਂ,
ਅਵਤਾਰ, ਮਾਲਕਾਂ ਨੇ ਇਹਦਾ ਕਿੰਨਾ ਦੁੱਧ ਦੱਸਿਆ ਬਾਈ?
ਮਾਲਕਾਂ ਨੇ ਪਲੂਣ ਦਾ ਦੱਸਿਆ ਬਾਈ ਤੇਈ ਕਿਲੋ ਵੀਰੇ।
ਬਾਈ ਤੇਈ ਕਿਲੋ।
ਹਾਂ, ਪੱਚੀ ਕਿਲੋ ਨਾਰਮਲੀ ਹੱਸ ਕੇ ਬੰਦਾ ਜਿਹੜਾ ਮਰਜ਼ੀ ਲੈ ਜੇ ਵੀਰੇ।
ਤੇ ਆਪਾਂ ਬਾਈ ਪੱਚੀ ਕਿਲੋ ਦੇ ਹਿਸਾਬ ਨਾਲ, ਹਨਾ?
ਹਾਂ ਹਾਂ ਹਾਂ,
ਤੇ ਲਓ ਵੀ ਸੱਜਣੋ, ਚੈੱਕ ਕਰ ਲਓ ਆਰਡਰ।
ਦੁੱਧ ਦੇਣਾ ਦਾ ਬਰੀਡ ਨੇ ਵੀਰੇ
ਹਾਂ, ਬਾਕੀ ਜੇ ਗੱਲਬਾਤ ਕਰੀਏ, ਇਹਦਾ ਅਡਰ ਵੀ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ ਬਾਈ, ਹਨਾ?
ਬਹੁਤ ਵੀਰੇ, ਬਹੁਤ ਚੰਗਾ ਵੀਰੇ।
ਅਵਤਾਰ, ਮੋੜੀ ਇਹਨੂੰ ਮਾੜਾ ਜਿਹਾ ਬਾਈ। ਲਓ ਵੀ ਸੱਜਣੋ, ਫੇਸ ਇੱਥੋਂ ਚੈੱਕ ਕਰੋ ਤੁਸੀਂ, ਕੁਆਲਿਟੀ ਤੁਸੀਂ ਚੈੱਕ ਕਰਕੇ ਦੇਖ ਲਓ, ਲੈਂਥ ਤੁਸੀਂ ਚੈੱਕ ਕਰਕੇ ਦੇਖ ਲਓ, ਅੱਖਾਂ ਅੱਖਾਂ ਐਨ ਪੂਰੀਆਂ ਸੋਹਣੀਆਂ।
ਵੇਖ ਬੱਚੀ
ਬਾਕੀ ਜੇ ਗੱਲ ਕਰੀਏ ਘਰੇ ਬਾਈ, ਹਾਂ, ਗੋਰੀਆਂ ਮੇਮਾਂ ਨਹੀਂ ਹੁੰਦੀਆਂ ਜਿਵੇਂ, ਉਹੋ ਜੀ ਆ।
ਮੇਮਾ ਵਰਗੀ ਆ, ਗੋਰੀਆਂ ਵਰਗੀ। ਹਾਂ
ਤੇ ਬਾਕੀ ਜੇ ਤੁਸੀਂ ਕਹੋ ਵੀ ਬਰੀਡ ਵੀ ਕਹੀ ਜਾਂਦੇ ਆ, ਦੁੱਧ ਵੀ ਕਹੀ ਜਾਂਦੇ ਆ, ਕੋਈ ਇਹਦਾ ਰੇਟ ਵੀ ਕੋਈ ਉਹੋ ਜਿਹਾ ਨਹੀਂ ਹੋਊਗਾ ਵੀ ਬਾਹਲਾ ਜ਼ਿਆਦੇ ਬਾਈ ਨੇ ਕਰ ਦੇਣਾ। ਨਾਰਮਲ ਰੇਟ ਦੇ ਵਿੱਚ ਹੀ ਤੁਹਾਨੂੰ ਆਪਾਂ ਇਹ ਦਵਾ ਦੇਣੀ ਆ। ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਆ ਸੱਜਣੋ। ਤੇ ਅਵਤਾਰ, ਅੱਜ ਇਹ ਆਪਾਂ ਹਨਾ ਸੱਜਣਾ ਕਿੰਨੇ ਦੀ ਦੇਣੀ ਆ?
ਹਾਂਜੀ ਹਾਂਜੀ ਅੱਜ ਵੀਰੇ ਗੱਬਣ ਗੱਬਣ ਦੇਵਾਂਗੇ ਵੀਰੇ ਪਚਾਸੀ ਹਜ਼ਾਰ ਦੀ, ਮੁੱਲ ਪਚਾਨਵੇਂ ਹਜ਼ਾਰ ਰੁਪਇਆ ਕਰਨੇ ਆ ਕਰਦੇ ਆ ਵੀਰੇ ਆਪਾਂ।
ਠੀਕ ਆ ਬਾਈ।
ਜਿਹੜੀ ਗੱਲ ਅਗਲਾ ਕਹਿੰਦਾ ਨਾ ਮੁੱਲ ਬਈ ਇੰਨਾ ਕੁ ਕਰਿਆ, ਮੁੱਲ ਪਚਾਨਵੇਂ ਹਜ਼ਾਰ ਹੀ ਇਹਦਾ, ਪਰ ਆਪਾਂ ਦੇਣੀ ਪਚਾਸੀ ਹਜ਼ਾਰ ਦੀ ਆ ਬਸ।
ਠੀਕ ਆ ਬਾਈ।
ਹਾਂ ਨਾ ਵੀਰੇ।
ਦੇਣੀ ਆਪਾਂ ਪਚਾਸੀ ਹਜ਼ਾਰ ਦੀ ਆ।
ਹਾਂ,
ਲਓ ਵੀ ਸੱਜਣੋ, ਚੈੱਕ ਕਰਕੇ ਦੇਖ ਲਓ, ਪਚਾਸੀ ਹਜ਼ਾਰ ਦੇ ਵਿੱਚ ਤੁਹਾਨੂੰ ਆਹਾ ਮਿਲ ਜਾਣੀ ਆ। ਅਡਰ ਉਡਰ ਬਹੁਤ ਜ਼ਿਆਦਾ ਚੰਗਾ, ਪੂਰਾ ਐਨ ਫਿੱਟ ਫਿੱਟ ਹਵਾਨਾ ਲੱਗਿਆ ਹੋਇਆ, ਕੋਈ ਇਹ ਨਹੀਂਗਾ ਵੀ ਬਾਹਲਾ ਲੰਕੀ ਜੇ ਜਾਂਦਾ ਵਾ। ਚੈੱਕ ਕਰ ਲਓ, ਚਾਰੇ ਥਣ, ਹਾਂ, ਫਿਕਸ ਰਹਿਣਾ ਇਹਨੇ।
ਫੈਕਸ ਆਰਡਰ ਆ ਵੀਰੇ, ਪੁੱਚਾ ਤੋਂ ਉੱਤੇ ਹੀ ਰਹਿਣਾ ਬੱਚੀ ਦਾ ਆਰਡਰ।
ਤੇ ਬਾਕੀ ਜੇ ਗੱਲ ਕਰੀਏ ਬਾਈ, ਊਂ ਵੀ ਬਹੁਤ ਜ਼ਿਆਦਾ ਸੋਹਣੀ ਆ ਹਨਾ, ਮੇਨ ਗੱਲ ਹਨਾ।
ਬਾਕੀ ਠੰਡੀ ਬਹੁਤ ਹਜੇ ਬੱਚੀ ਦੇ ਦਿਨ ਪਿਆ ਬੱਚੀ ਨੇ ਵੀਰੇ, ਜਿੱਦੇ ਤਿਆਰ ਹੋ ਗਈ ਲੱਖੋਂ ਬਾਹਰ ਦੀ ਆ ਬੱਚੀ, ਜਿਹੜੀ ਗੱਲ ਆ।
ਹਾਂ, ਹਜੇ ਦਿਨ ਪਏ ਆ ਬਾਈ, ਹਨਾ? ਬਿਲਕੁਲ ਬਾਈ, ਹਨਾ? ਤੇ ਗੱਲ ਕਰੀਏ ਬਾਈ ਅਗਲੀ ਹਨਾ, ਬਹੁਤ ਵੱਡੇ ਬੈੱਡ ਦੀ ਆ ਬਾਈ, ਹਨਾ?
ਹਾਂਜੀ ਹਾਂਜੀ
ਕੋਲੇ ਜੇ ਖੜ ਕੇ ਮਾੜਾ ਜਿਹਾ ਕੱਦ ਚੈੱਕ ਕਰਾ ਦਈਏ ਅਵਤਾਰ ਇੱਕ ਵਾਰ। ਲਓ ਵੀ ਸੱਜਣੋ, ਟੌਪ ਟੂ ਲਾਈਨ ਯਾਰ ਬੈੱਡ ਦੀ ਬਹੁਤ ਜ਼ਿਆਦਾ ਚੰਗੀ ਆ। ਬਾਕੀ ਮੇਨ ਤੁਹਾਨੂੰ ਪਹਿਲਾਂ ਥਣਾਂ ਦੀ ਮੈਂ ਨਿਗਾਹ ਮਰਵਾ ਕੇ ਦੇਖਾਂ। ਦੇਖੋ, ਦੱਸਦੀ ਆ ਨਾ। ਲੈ ਅਵਤਾਰ, ਕੱਢੀ ਕਰਾਂ ਬਾਹਰ ਬਾਈ ਇਹਨੂੰ।
ਢਿੱਲਾ ਢਿੱਲਾ ਬਣ। ਇਹ ਵੀਰੇ ਫਾਰਮ ਦੀ ਵੈੜ ਆ ਇਹ।
ਫਾਰਮ ਦੀ ਵੈੜ ਆ ਤੇ ਸੂਏ ਐਰ ਸ਼ਹਿਰ ਦੇ ਵਿੱਚ ਕ੍ਰਾਸ ਆ,
ਹਾਂ, ਇਹ ਐਰ ਸ਼ਹਿਰ ਚ ਕ੍ਰਾਸ ਆ, ਜਰਸੀ ਦਾ ਸੀਮਨ ਲੱਗਿਆ ਵਾ ਇਹਦੇ।
ਅੱਗੇ ਜਿਹੜਾ ਲੱਗਿਆ ਹੋਇਆ ਬਾਈ ਹਨਾ।
ਹਾਂ ਹਾਂ, ਫਾਰਮ ਚ ਵੀ ਵੈ ਆਈ ਵੀਰੇ ਵੈੜ ਇਹ।
ਤੇ ਅਵਤਾਰ, ਜਿਵੇਂ ਐਰ ਸ਼ਹਿਰ ਦੀ ਬਾਈ ਮੰਗ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ।
ਹਾਂ, ਪਰ ਇੱਕ ਗੱਲ ਹੋਰ ਵੀ ਆ ਵੀ ਐਡੇ ਵੱਡੇ ਵਿੱਤ ਦੀ ਐਰ ਸ਼ਹਿਰ ਮਿਲਦੀ ਵੀ ਘੱਟ।
ਇੱਕ ਵੀਰੇ ਅਗਲਾ ਕਹਿੰਦਾ ਆਪਾਂ ਵੀਰੇ ਪਿਓਰ ਨਹੀਂ ਇਹਨੂੰ ਕਹਿੰਦੇ, ਜਿਹੜੀ ਗੱਲ ਹੈ ਕ੍ਰਾਸ ਆ ਵੀਰੇ, ਬੱਚੇ ਚੰਗੇ ਦਊਗੀ।
ਹਾਂ ਹਾਂ, ਬੱਚੇ ਚੰਗੇ ਦੇਊਗੀ।
ਹਾਂ,
ਅਵਤਾਰ, ਕਿੰਨੇ ਕ ਦੁੱਧ ਵਾਲੀ ਮਾਲਕਣ ਆ ਬਾਈ ਇਹ?
ਇਹ ਵੀ ਵੀਰੇ ਚੌਵੀ ਪੱਚੀ ਕਿਲੋ ਦਾ ਦੁੱਧ ਬੜੇ ਆਰਾਮ ਨਾਲ।
ਇਹਦਾ ਫਿਰ ਇੱਕ ਹੀ ਰੱਖ ਲੈ ਬੰਦਾ ਹਨਾ।
ਹਾਂ ਹਾਂ,
ਹਾਂ, ਲਓ ਵੀ ਸੱਜਣੋ, ਚੈੱਕ ਕਰਕੇ ਦੇਖ ਲਓ, ਆਰਡਰ ਆਰਡਰ ਬਹੁਤ ਚੰਗਾ। ਬਾਕੀ ਯਾਰ ਮੇਨ ਗੱਲ ਕਰੀਏ ਨਾ, ਪ੍ਰਿੰਟ ਬਹੁਤ ਸੋਹਣਾ ਲੱਗਾ ਮੈਨੂੰ ਇਹਦਾ।
ਬਹੁਤ ਚੰਗਾ ਪ੍ਰਿੰਟ ਆ ਵੀਰੇ।
ਹਾਂ, ਜੱਚਦੀ ਆ ਯਾਰ ਹਨਾ।
ਹਾਂ,
ਬਾਕੀ ਵੱਡੀ ਆ, ਲੈਂਥ ਤੁਹਾਨੂੰ ਜਦੋਂ ਬੈੜ ਮੋੜਾਂਗੇ ਤੁਹਾਨੂੰ ਚੈੱਕ ਕਰਾਵਾਂਗੇ। ਅਵਤਾਰ, ਮੋੜੀ ਮੜੀ ਲੈਂਥ ਚੈੱਕ ਕਰਾਈਏ ਇਹਦੀ ਆਪਾਂ। ਇਹ ਆਹ ਦੇਖੋ ਬਾਈ, ਪੂਰੀ ਗਲੀ ਦੇ ਵਿੱਚੋਂ ਮਸਾਂ ਮੁੜਦੀ ਆ। ਕਿੰਨੇ ਦਿਨਾਂ ਦੀ ਕੱਚੀ ਅਵਤਾਰ ਇਹ?
ਇਹਦੇ ਵੀਰੇ ਸੱਤ ਦਿਨ ਪਏ ਆ ਵੈੜ ਦੇ।
ਸੱਤ ਅੱਠ ਦਿਨ ਇਹਦੇ ਪਏ ਆ।
ਹਾਂ ਹਾਂ,
ਤੇ ਬਾਕੀ ਤਿਆਰ ਤੁਹਾਨੂੰ ਮੈਂ ਦਿਖਾਉਣਾ ਇੱਥੇ ਜਾ ਕੇ, ਬਹੁਤ ਜ਼ਿਆਦਾ ਚੰਗੀ ਹੋਈ ਆਉਂਦੀ ਆ। ਤੇ ਅੱਗੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ, ਉਹਦੇ ਭਾਅ ਵੱਤ ਚ ਆ। ਅਵਤਾਰ, ਅੱਜ ਇਹ ਆਪਾਂ ਕਿੰਨੇ ਦੀ ਦੇਣੀ ਆ?
ਇਹ ਵੀ ਵੀਰੇ ਪਚਾਸੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਬਸ।
ਪਚਾਸੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਚੈੱਕ ਕਰਕੇ ਦੇਖੋ ਤੁਸੀਂ, ਪੂਰੇ ਮੋਬਾਈਲ ਦੇ ਫਰੇਮ ਦੇ ਵਿੱਚ ਕਰਮ ਵਾਲੀ ਆਉਂਦੀ ਆ, ਬਹੁਤ ਵੱਡੇ ਵਿੱਤ ਦੀ ਆ। ਦੁੱਧ ਬਾਈ ਇਹਨੇ ਚੰਗਾ ਪਾ ਜਾਣਾ ਜਿਹੜੇ ਹਿਸਾਬ ਨਾਲ ਇਹ ਗਾਂ ਦੀ ਬਰੀਡ ਆ ਬਾਈ ਹਨਾ।
ਜਿਹੜਾ ਬੰਦਾ ਸਮਝ ਲੈ ਵੀਰੇ ਵੈੜਾਂ ਨੂੰ ਛੱਡਦਾ ਨਹੀਂ ਕਿਹੜਾ, ਇੰਨੇ ਕੁ ਦੁੱਧ ਦੀਆਂ ਚੰਗੀਆਂ ਵੈੜਾਂ।
ਛੱਡਦਾ ਨਹੀਂ ਬਿਲਕੁਲ ਬਾਈ। ਹਾਂ, ਇੱਥੋਂ ਚੈੱਕ ਕਰਕੇ ਦੇਖੋ।
ਆਹ ਚੀਜ਼ ਵਿਖਾ ਦੇ ਵੀਰੇ, ਕੀ ਚੀਜ਼ ਆ
ਹਾਂ, ਬਾਕੀ ਜੇ ਗੱਲ ਕਰੀਏ ਬਾਈ, ਗੱਭਣ ਪਸ਼ੂ ਘੱਟ ਹੱਥ ਲਵਾਉਂਦਾ, ਸਾਊ ਆ ਹਨਾ।
ਇਹ ਚੀਜ਼ ਨਹੀਂ ਆਪਾਂ ਲੈਂਦੇ ਨਹੀਂ ਵੀਰੇ ਗਰਮ ਪਸ਼ੂ, ਆਪਾਂ ਗਰਮ ਪਸ਼ੂ ਤੋਂ ਚਾਲੂ ਬਹੁਤ ਆ।
ਹਾਂ ਬਿਲਕੁਲ ਬਾਈ ਹਨਾ।
ਹਾਂ,
ਬਾਕੀ ਯਾਰ ਜੇ ਗੱਲ ਕਰੀਏ ਬਹੁਤ ਜ਼ਿਆਦਾ ਵੱਡੇ ਵਿੱਤ ਵਾਲੀ ਹਨਾ।
ਵੱਡੀਆਂ ਵੱਡੀਆਂ ਵੈੜਾਂ ਵੀਰੇ।
ਹਾਂ, ਗੱਲ ਕਰੀਏ ਬਾਈ ਅਗਲੀ ਆਪਾਂ ਜਰਸੀ ਦੀ ਹਨਾ। ਪਹਿਲਾਂ ਤਾਂ ਅਵਤਾਰ ਇਹਦੀ ਪੂਛ ਜੀ ਚੱਕ ਕੇ ਇਹਦਾ ਹਵਾਨਾ ਦਿਖਾ ਸੱਜਣਾ। ਇੱਥੋਂ ਚੈੱਕ ਕਰਕੇ ਦੇਖੋ ਬਾਈ, ਬਹੁਤ ਜ਼ਿਆਦਾ ਸੋਹਣਾ ਹਵਾਨਾ ਵਾ। ਥਣ ਤੁਸੀਂ ਚੈੱਕ ਕਰਕੇ ਦੇਖੋ ਯਾਰ, ਟਾਵੀਂ ਟੱਲੀ ਜਰਸੀ ਜਿਹੜੀ ਹੁੰਦੀ ਆ ਉਹਦੇ ਇੰਨੇ ਚੰਗੇ ਥਣ ਆਉਂਦੇ ਆ ਬਾਈ ਹਨਾ।
ਹਾਂ, ਪਲੂਣ ਬੱਚੀ ਸੁੰਦੀ ਆ ਵੀਰੇ, ਦੋ ਦੰਦ ਪੂਰੇ ਕਰਕੇ ਚਾਰ ਦੰਦ ਹੋ ਰਹੀ ਆ ਇਹ।
ਇਹ ਇਕਾਨਵੇਂ ਸੂਏ ਹੁੰਦੀ ਆ ਕਰਮ ਵਾਲੀ। ਠੀਕ ਆ ਬਾਈ।
ਹਾਂ, ਵੱਡੀ ਪੁੱਛੀ ਆ ਪੂਰੀ ਜੀ, ਛੋਟੀ ਨਹੀਂ ਜਰਸੀ ਇਹ, ਰੀਜਨਲ ਪੰਜਾਬ ਵਾਲੀ ਜਰਸੀ ਆ।
ਹਾਂ, ਲੈ ਬਾਈ ਲਿਆ ਇਹਨੂੰ ਕੱਢ ਕਰਾ ਬਾਹਰ, ਤੁਹਾਨੂੰ ਚੈੱਕ ਕਰਾਉਣਾ ਬਾਈ ਅਸਲੀ ਜਿਹੜੀਆਂ ਪੰਜਾਬ ਵਾਲੀਆਂ ਜਰਸੀਆਂ ਉਹ ਕਿਹੜੀਆਂ ਹੁੰਦੀਆਂ।
ਹਾਂ,
ਤੇ ਇੱਥੋਂ ਚੈੱਕ ਕਰੋ ਤੁਸੀਂ, ਹੈਗੀ ਹੈ ਕੋਈ ਕਮੀ? ਲਓ ਵੀ ਮਿੱਤਰੋ। ਅਵਤਾਰ, ਤੇਰੇ ਹਿਸਾਬ ਨਾਲ ਪਲੂਣ ਇਹਨੂੰ ਕਿੰਨਾ ਦੁੱਧ ਪਾਉਣਾ ਚਾਹੀਦਾ?
ਦੁੱਧ ਸਤਾਰਾਂ ਅਠਾਰਾਂ ਕਿਲੋ ਬੱਚੀ ਦਊਗੀ ਵੀਰੇ ਖੁੱਲਾ ਡੁੱਲਾ।
ਸਤਾਰਾਂ ਅਠਾਰਾਂ ਕਿਲੋ ਪਾਊਗੀ।
ਹਾਂ
ਟੌਪ ਦੀ ਬਰੀਡ ਆ, ਬਦਾਮ ਵਰਗੀ ਜਿਹੜੀ ਜਰਸੀ ਆ, ਅਸਲੀ ਬਾਈ ਕਹਿੰਦਾ ਪੰਜਾਬ ਵਾਲੀ ਆ। ਤੇ ਤੁਸੀਂ ਚੈੱਕ ਕਰਕੇ ਦੇਖ ਲਓ, ਵਿੱਤ ਬਹੁਤ ਜ਼ਿਆਦਾ ਸੋਹਣਾ ਵਾ। ਅਵਤਾਰ, ਹੈ ਕਿਸੇ ਚੰਗੇ ਸੀਮਨ ਦੀ ਕੋਈ ਆ?
ਹਾਂ, ਨਾ ਆਪਾਂ ਨੀ ਵੀਰੇ ਬੋਲ ਕੇ ਦਿੰਦੇ,
ਹਾਂ, ਜੇ ਆਪਾਂ ਗੱਲ ਕਰੀਏ ਬਾਕੀ ਹਨਾ ਅਗਲਾ,
ਆਪਦੇ ਕੋਲੋਂ ਬਣਾ ਦਈਏ ਸਾਰਾ, ਆਪਾਂ ਨੂੰ ਪਤਾ, ਪਰ ਆਪਾਂ ਨਹੀਂ ਬੋਲ ਕੇ ਦਿੰਦੇ।
ਹਾਂ ਨਹੀਂ ਬੋਲ ਕੇ ਦੇਣਾ ਹਨਾ।
ਚੀਜ਼ ਆਪਾਂ ਨੂੰ ਸਭ ਪਤਾ ਕਿ ਕਿਹੜੇ ਟੀਕਾ ਕਿਹੜਾ ਨਹੀਂ।
ਮੋੜੀ ਅਵਤਾਰ, ਅਵਤਾਰ ਇਹ ਦਿਨ ਹਜੇ ਕਿੰਨੇ ਲੈਂਦੀ ਆ?
ਦਿਨ ਦੇ ਵੀਰੇ ਦਸ ਦਿਨ ਪਏ ਆ ਬੱਚੀ ਦੇ ਦਿਨ ਪੂਰੇ ਹੋਣ ਚ, ਸਹੀ ਹੈ ਜੀ।
ਦਿਨ ਪੂਰੇ ਹੋਣ ਚ ਹਨਾ।
ਹਾਂ,
ਤੇ ਬਾਕੀ ਜਿਹੜੇ ਹਿਸਾਬ ਨਾਲ ਬਾਈ ਇਹਦੀ ਹੁਣ ਤਿਆਰੀ ਆ, ਧੂਰੀ ਚੱਲੀ ਕਰਾਂ, ਜਿਹੜੇ ਹਿਸਾਬ ਨਾਲ ਇਹਦੀ ਹੁਣ ਤਿਆਰੀ ਆ ਉਸ ਹਿਸਾਬ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਵੱਡੀ ਗੱਲਬਾਤ ਬਣ ਜਾਣਾ ਬਾਈ ਹਨਾ।
ਬਹੁਤ ਤਿਆਰ ਹੋਣਾ ਬੱਚੀ ਨੇ। ਹਾਂ, ਬਹੁਤ ਤਿਆਰ ਹੋਊਗੀ।
ਬਹੁਤ ਤਿਆਰ ਹੋ ਗਈ ਹਨਾ। ਲਓ ਵੀ ਸੱਜਣੋ, ਇੱਥੋਂ ਚੈੱਕ ਕਰਕੇ ਦੇਖੋ ਤੁਸੀਂ ਬਹੁਤ। ਬਾਕੀ ਉਹ ਕਰੀਏ ਗੱਲਬਾਤ ਕਰੀਏ ਯਾਰ ਆਪਾਂ ਹਨਾ ਅਵਤਾਰ, ਡਰਦੀ ਜੀ ਨਹੀਂ ਨਹੀਂ ਹਨਾ, ਜਿਵੇਂ ਪਲੂਣ ਜਾਨਵਰਾਂ ਨੂੰ ਹੀ ਡਰੀ ਜੇ ਜਾਂਦੇ ਰਹਿੰਦੇ ਹਨਾ।
ਨਾ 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 ਵੀਰੇ, ਪੂਰੀ ਸੀਲ ਸਾਊ ਬੱਚੀ ਆ ਵੀਰੇ, ਐ ਬੁੜੀਆਂ ਖੁੱਲੀ ਫਿਰਨ, ਜਵਾਕ ਖੋਲੀ ਫਿਰਨ, ਐ ਨਾ ਘਬਰਾਊਗੀ।
ਹਾਂ, ਤੇ ਅਵਤਾਰ ਅੱਜ ਫਿਰ ਇਹ ਸੱਜਣਾ ਕਿੰਨੇ ਦੀ ਦੇਣੀ ਹੈ?
ਇਹਦਾ ਸਿਰਫ ਹੀ ਮੁੱਲ ਵੀਰੇ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਬਹੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਆਹ ਬਦਾਮੀ ਜਿਹੜੀ ਜਰਸੀ ਮਿਲ ਜਾਣੀ ਆ।
ਹਾਂ,
ਰਾਜੀ ਰੂਜੀ ਬਹੁਤ ਆ। ਇੱਥੇ ਜੇ ਬਾਈ ਮਾੜਾ ਜਿਹਾ ਮੋੜ ਕੇ ਲਾਈ ਇਹਨੂੰ ਐ ਲੁੱਟ ਤੇ ਇੱਥੋਂ ਚੈੱਕ ਕਰਕੇ ਦੇਖੋ। ਅਵਤਾਰ, ਕਿੰਨੇ ਦੀ ਦੇਣੀ ਇਹ?
ਬਹੱਤਰ ਹਜ਼ਾਰ ਰੁਪਏ ਦੀ ਸਿਰਫ ਹੀ ਵੀਰੇ।
ਬਹੱਤਰ ਹਜ਼ਾਰ ਦੀ ਤੁਹਾਨੂੰ ਦੇ ਦੇਣੀ ਆ। ਚੈੱਕ ਕਰਕੇ ਦੇਖ ਲਓ, ਕੁਆਲਿਟੀ ਕੁਆਲਿਟੀ ਬੈਡ ਦੀ ਬਹੁਤ ਜ਼ਿਆਦਾ ਸੋਹਣੀ ਆ ਸੱਜਣੋ। ਤੇ ਬਾਕੀ ਦੁੱਧ ਵੀ ਬਾਈ ਨੇ ਦੱਸਿਆ ਵੀ ਚੰਗਾ ਪਾਉਣ ਵਾਲੀ ਆ ਉਹ ਬਾਈ ਇਹਦਾ ਹਵਾਨਾ।
ਚਾਰ ਸੂਏ ਵਾਧੇ ਵਾਲੀ ਚੀਜ਼ ਆ ਵੀਰੇ, ਜਿਹੜੀ ਗੱਲ ਆ।
ਹਾਂ
ਦੁੱਧ ਭਾਵੇਂ ਕਿਲੋ ਘੱਟ ਦੇ ਦੇ, ਪਰ ਵਾਧੇ ਵਾਲੀ ਚੀਜ਼ ਆ ਗਾਂ ਨੂੰ।
ਹਾਂ, ਬਾਕੀ ਗੱਲ ਪਤਾ ਕੀ ਆ ਬਾਈ, ਇਹ ਜਾਨਵਰ ਰਾਜੀ ਆ ਨਾ, ਜਾਨ ਆ ਤਾਂ ਦੁੱਧ ਦੇ ਹੀ ਜਾਂਦਾ ਬਾਈ, ਹਨਾ?
ਹਾਂ ਹਾਂ ਹਾਂ, ਦੁੱਧ ਵੀਰੇ ਆਪਾਂ ਕਿਸੇ ਨੂੰ ਨਹੀਂ ਕਹਿ ਕੇ ਦਿੰਦੇ, ਦੁੱਧ ਅਗਲਾ ਦੀ ਸਮਝ ਨਾ ਲਵੇ, ਪਰ ਪਸ਼ੂ ਚੰਗਾ ਹੋਊਗਾ, ਜਿਹੜੀ ਗੱਲ ਆ।
ਹਾਂ, ਉਹ ਅਗਲੇ ਨੇ, ਹਾਂ ਆ ਗੱਲ ਪਤਾ ਕੀ ਆ ਬਾਈ, ਅਗਲੇ ਦੇ ਆਪਾਂ ਤਾਂ ਹੁਣ ਅਗਲੇ ਦੇ ਜਿਹੜੇ ਪਿਛਲੇ ਮਾਲਕ ਨੇ ਦੱਸਿਆ ਉਹਦੇ ਮੁਤਾਬਕ ਹੀ ਦੱਸਣਾ, ਹਨਾ?
ਆਪਾਂ ਤਾਂ ਉਹਦੇ ਮੁਤਾਬਕ ਵੀਰੇ।
ਹਾਂ, ਬਾਕੀ ਅਗਲੇ ਦੀ ਕਿਸਮਤ ਵੀ ਨਹੀਂ ਹਨਾ।
ਹਾਂ, ਅਗਲੀ ਦੀ ਕਿਸਮਤ।
ਗੱਲ ਕਰੀਏ ਬਾਈ ਅਗਲੀ ਆਪਾਂ, ਹਨਾ?
ਹਾਂਜੀ ਹਾਂਜੀ।
ਇਹ ਬਾਈ ਇਕਾਨਵੇਂ ਸੂਏ ਸੂੰਦੀ ਆ ਕਰਮਾ।
ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਆ ਜੀ,
ਵਜਨ ਵਜੂਦ ਤਾਂ ਵੀਰੇ ਸਾਰੀਆਂ ਵੈੜਾਂ ਨਾਲੋਂ ਜ਼ਿਆਦੇ ਆ।
ਠੀਕ ਆ ਜੀ।
ਕੱਦ ਬਾਹਲਾ ਵੱਡਾ ਵੀ ਆਪਾਂ ਕਹਿੰਦੇ, ਨਾ ਹੀ ਬੜਾ ਛੋਟਾ, ਦਰਮਿਆਨਾ ਕੱਦ ਆ।
ਦਰਮਿਆਨੀ ਆ, ਦਰਮਿਆਨੀ ਆ, ਹਨਾ?
ਹਾਂ, ਇਹਦੇ ਵੀਰੇ ਚਾਰ ਪੰਜ ਦਿਨ ਪਏ ਆ ਵੀਰੇ।
ਤੇ ਇਹ ਕਿੰਨੇ ਕੁ ਦਿਨਾਂ ਦੀ ਕੱਚੀ ਆ? ਲਿਆ ਬਈ ਕੱਢ ਕਰਾ ਬਾਹਰ ਇਹਨੂੰ ਵੀ।
ਹਾਂ,
ਲਓ ਵੀ ਸੱਜਣੋ, ਇਹਨੂੰ ਵੀ ਤੁਸੀਂ ਚੈੱਕ ਕਰਕੇ ਦੇਖੋ, ਪੀਸ ਇਹ ਵੀ ਨਗੀਨਾ ਹੀ ਆ। ਬਾਕੀ ਬਾਈ ਨੇ ਪਹਿਲਾਂ ਹੀ ਇਹ ਚੀਜ਼ ਦੱਸਦੀ ਵੀ ਇਹ ਦੂਜੀ ਆ ਬੈੜਾਂ ਦੇ ਨਾਲੋਂ ਜਿਹੜੀ ਨਾਰਮਲ ਵਿੱਤ ਦੀ ਆ। ਇਹ ਨਹੀਂ ਆ, ਹਾਂ, ਵਜਨ ਦੇ ਵਿੱਚ ਭਾਰੀ ਆ, ਚੰਗੀ ਆ।
ਵਜਨ ਵੀਰੇ ਸਾਰੀਆਂ ਨਾਲੋਂ ਜ਼ਿਆਦੇ ਆ।
ਊਂ ਅਵਤਾਰ ਵਜਨ ਬਹੁਤ ਆ ਜੇ ਕਹੀਏ, ਹਨਾ?
ਵਜਨ ਤਾਂ ਵੀਰੇ ਲੋੜਾਂ ਦਾ ਹੀ ਆ, ਜਿੰਨਾ ਕਹਿ ਦਈਏ ਉਨਾ ਵਜਨ ਆ।
ਹਾਂ, ਬਾਕੀ ਉਵੇਂ ਆ ਮੜਕ ਮੜਕ ਕੇ ਤੁਰਦੀ ਹੈ ਕਰਮ ਵਾਲੀ, ਹਨਾ?
ਹਾਂ ਹਾਂ, ਵਜਨ ਸਾਰੀਆਂ ਗਾਂਗਾਂ ਨਾਲੋਂ ਜ਼ਿਆਦੇ ਆ ਇਹਦਾ, ਜਿੰਨੀਆਂ ਵੀ ਆਪਾਂ ਵਿਖਾਤੀਆਂ।
ਹਾਂ ਹਾਂ, ਜਿੰਨਾ ਇਹ ਕਿੰਨੇ ਦਿਨ ਲੈਂਦੀ ਹੈ ਜੇ?
ਇਹਦੇ ਵੀਰੇ ਪੰਜ ਤੋਂ ਛੇ ਦਿਨ ਪਏ ਆ ਹਜੇ।
ਤੁਸੀਂ ਚੈੱਕ ਕਰਕੇ ਦੇਖੋ, ਹਵਾਨਾ ਹਬੂਨਾ ਬਹੁਤ ਚੰਗਾ ਬਾਈ। ਮੋੜੀ ਕਰਾ ਵਿੱਤ ਦੀ ਨਾਰਮਲ ਆ, ਦੁੱਧ ਇਹਨੇ ਵੀ ਉਨਾ ਹੀ ਪਾ ਜਾਣਾ ਵਾ। ਰੇਟ ਦੇ ਵਿੱਚ ਉਨੀ ਕੁ ਬਾਈ ਆਪਾਂ ਨੂੰ ਰੇਟ 'ਚ ਵੀ ਨਾਰਮਲ ਮਿਲ ਜਾਣੀ ਹੈ, ਹਨਾ?
ਹਾਂ ਹਾਂ ਵੀਰੇ,
ਹਾਂ, ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਬਰੀਡ ਦੇ ਵਿੱਚ ਬੈੜ ਆ ਤੇ ਬਾਕੀ ਰੇਟ ਵੀ ਇਹਦਾ ਨਾਰਮਲੀ ਕਰਾਵਾਂਗੇ ਆਪਾਂ। ਅਵਤਾਰ, ਇਹ ਦੇਣੀ ਕਿੰਨੇ ਦੀ ਇਹ?
ਇਹ ਵੀਰੇ ਹੈ ਤਾਂ ਵੀਰੇ ਸਾਰੀਆਂ ਨਾਲੋਂ ਚੰਗੀ ਆ ਵੈੜ, ਉਹ ਜਰਸੀ ਨਾਲੋਂ ਵੀ, ਪਰ ਆਪਾਂ ਦੇਵਾਂਗੇ ਜਾਇਜ਼ ਮੁੱਲ 'ਚ।
ਹਾਂ, ਜਾਇਜ਼ ਚੀਜ਼ ਦੇਣੀ ਹੈ।
ਇਹ ਇਹ ਸੱਤਰ ਹਜ਼ਾਰ ਦੀ ਵੱਛੀ ਦੇ ਦਿਆਂਗੇ, ਸੱਤਰ ਹਜ਼ਾਰ ਦੀ।
ਇਹ ਆਪਾਂ ਕਿੰਨੇ ਦੀ ਦੇਣੀ ਆ? ਸੱਤਰ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਹੈ ਜਰਸੀ, ਕਿਉਂਕਿ ਬਹੁਤ ਸੱਜਣਾ ਦੇ ਮੈਸੇਜ ਵੀ ਆਉਂਦੇ ਆ ਬਈ ਚੰਗੀ ਜਰਸੀ ਹੋਵੇ ਤਾਂ ਦੱਸਿਓ ਜ਼ਰੂਰ। ਆਹ ਚੈੱਕ ਕਰ ਲਓ।
ਵਜਨ ਬੱਤਾ ਵਿਖਾ ਵੀਰੇ ਕਿੱਡਾ ਵੱਛੀ ਦਾ,
ਹਾਂ, ਵਜਨ ਵੁਜਨ ਦੀ ਬਹੁਤ ਚੰਗੀ ਆ, ਹਵਾਨੇ ਦੀ ਚੰਗੀ ਆ, ਬਰੀਡ ਦੇ ਵਿੱਚ ਚੰਗੀ ਆ।
ਕਮੀ ਕੋਈ ਨਹੀਂ, ਬਸ ਜਿਹੜੀ ਗੱਲ ਆ ਵੱਛੀ 'ਚ।
ਹਾਂ, ਤੇ ਦੁੱਧ ਇਹਨੇ ਕਿੰਨਾ ਪਾ ਜੂਗੀ ਇਹ?
ਦੁੱਧ ਇਹ ਵੀ ਵੀਰੇ ਸਤਾਰਾਂ ਅਠਾਰਾਂ ਕਿਲੋ ਵੱਛੀ ਦੇਈ ਜਾਊਗੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਕਰਮ ਵਾਲੀ ਇਹ ਵੀ ਪਾ ਦੂਗੀ।
ਹਾਂ,
ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਜਿਹੜਾ ਵੀ ਦੁੱਧ ਦੀ ਜਿਹੜੀ ਮੇਨ ਗੱਲ ਹੁੰਦੀ ਉਹ ਤੁਸੀਂ ਆਪਦੀ ਹਾਂ ਸਮਝ ਦੇ ਨਾਲ ਲੈਣਾ ਹੁੰਦਾ।
ਦੁੱਧ ਅਗਲਾ ਦੀ ਸਮਝ ਨਾਲ ਲਵੇ ਵੀਰੇ।
ਬਾਈ ਉਹਨਾਂ ਨੇ ਖਰੀਦੀ ਹੁੰਦੀ ਆ, ਮਾਲਕਾਂ ਦੇ ਦੱਸੇ ਦੇ ਮੁਤਾਬਕ ਬਾਈ ਉਹਨਾਂ ਨੇ ਜਿਹੜਾ ਦੁੱਧ ਸੱਜਣੋਂ ਦੱਸਣਾ ਹੁੰਦਾ। ਬਾਕੀ ਤਿਆਰੀ 'ਚ ਬਹੁਤ ਜ਼ਿਆਦਾ ਚੰਗੀ ਆ ਕਰਮ ਵਾਲੀ ਬਾਈ, ਹਨਾ?
ਠੰਡੀ ਮਿੱਠੀ ਬਹੁਤ ਆ ਵੀਰੇ, ਜਿਹੜੀ ਗੱਲ ਆ, ਜਿਵੇਂ ਮਰਜ਼ੀ ਬੈਠੇ ਰਹੋ।
ਹਾਂ, ਗੱਲਬਾਤ ਕਰੀਏ ਆਪਾਂ ਅਵਤਾਰ ਅਗਲੀ, ਹਨਾ, ਜਿਹੜੀ ਆਪਾਂ ਦੇਣੀ ਆ ਆਫਰ ਅੱਜ। ਅਵਤਾਰ, ਇਹ ਆ ਗਈ ਆਪਣੀ ਅਖੀਰਲੀ, ਹਨਾ?
ਹਾਂਜੀ ਹਾਂਜੀ ਵੀਰੇ,
ਤੇ ਇਹ ਬਾਈ ਇਹਦੀ ਦਿਓ ਕਰਾ ਜਾਣਕਾਰੀ, ਇਕਾਨਵੇਂ ਸੂਏ ਆ ਇਹ?
ਇਹ ਵੀਰੇ ਘਰ ਦੀ ਵੈੜ ਆਪਣੇ ਵੀਰੇ, ਇਹ ਆਪਾਂ ਆਪ ਵੀਰੇ ਇੱਥੇ ਚੈੱਕ ਕਰਾਈ ਆ ਘਰੇ ਵੀਰੇ, ਇਹ ਤਿੰਨਾਂ ਤੋਂ ਬਾਹਰ ਗੱਭਣ ਹੋ ਗਈ ਆ ਹੁਣ।
ਠੀਕ ਆ ਜੀ, ਠੀਕ ਆ ਬਾਈ, ਦੁੱਧ ਅੱਠ ਕਿਲੋ ਆ।
ਦੁੱਧ ਅੱਠ ਕਿਲੋ ਆ ਵੀਰੇ। ਹਾਂ,
ਤੇ ਇਹ ਆ ਬਾਈ ਆਪਾਂ ਫਿਰ ਜਾਇਜ਼ ਰੇਟ 'ਚ ਹੀ ਦੇਣੀ ਆ।
ਬਿਲਕੁਲ ਜਾਇਜ਼ ਵੀਰੇ, ਪੰਤਾਲੀ ਹਜ਼ਾਰ ਦੀ ਆਪਾਂ ਸਿਰਫ ਦੇਵਾਂਗੇ।
ਇਹਨੂੰ ਆਪਾਂ ਤੋੜ ਕੇ ਵੀ ਸੱਜਣਾ ਨੂੰ ਦਿਖਾ ਦਈਏ, ਹਨਾ?
ਹਾਂ ਹਾਂ, ਇੱਕ ਨੰਬਰ ਵੀਰੇ, ਗਾਰੰਟੀ ਹੋਊਗੀ ਵੀਰੇ ਆਪਣੀ ਇਸ ਥਣਾ ਥਣਾ ਦੀ।
ਥਣਾ ਥੁਣਾ ਦੀ ਬਾਈ ਜਮਾ ਓਕੇ ਆ। ਹਾਂ, ਉਹ ਤੁਸੀਂ ਚੈੱਕ ਕਰਕੇ ਦੇਖ ਵੀ ਲਓ।
ਚਵਾਈ ਇਹਦੀ ਹੋਈ ਵੀ ਆ ਵੀਰੇ।
ਚਵਾਈ ਇਹਦੀ ਅੱਜ ਸਵੇਰ ਵਾਲੀ ਚਵਾਈ ਜਿਹੜੀ ਹੋਈ ਹੋਈ ਆ।
ਹਾਂ,
ਆਪਾਂ ਕਿੰਨਾ ਦੁੱਧ ਚਵਾ ਦਾਂਗੇ ਘਰੇ ਬਾਈ?
ਦੁੱਧ ਅੱਠ ਕਿਲੋ ਮਿਣ ਕੇ ਲੈ ਜੇ ਬੰਦਾ ਜਿਹੜਾ ਮਰਜ਼ੀ,
ਅੱਠ ਕਿਲੋ ਬਾਈ, ਕੋਈ ਵੀ ਸੱਜਣ ਮਿਣ ਕੇ ਲੈ ਜਾਓ। ਬਾਕੀ ਬਾਈ ਜਿਹੜੀ ਚੈੱਕ ਆ ਉਹ ਅਗਲਾ ਆਪਦੀ ਤਸੱਲੀ ਕਰਾ ਲੇ, ਹਨਾ?
ਤਸੱਲੀ ਆਪਣੇ ਘਰੇ ਕਰਕੇ ਲੈ ਕੇ ਜਾਵੇ ਵੀਰੇ ਚੈੱਕ ਦੀ।
ਹਾਂ, ਘਰੇ ਚੈੱਕ ਕਰਾ ਕੇ ਲੈ ਜੇ, ਹਨਾ?
ਹਾਂ, ਜਿੰਨਾ ਟਾਈਮ ਆਪਣੇ ਘਰੇ ਆਪਣੀ ਆ ਵੀਰੇ, ਜਦੋਂ ਗੇਟੋਂ ਬਾਹਰ ਹੋਈ ਅਗਲੇ ਦੀ ਆ।
ਤੇ ਹਾਂ, ਉਦੋਂ ਬਾਅਦ ਦੇ ਵਿੱਚੋਂ ਥੋੜਾ ਜਿਹਾ ਕਈ ਵਾਰੀ ਬਾਈ ਹੁੰਦਾ ਵਾ ਕਈ ਵਾਰੀ ਬਾਈ ਵੈਸੇ ਵੀ ਹੁੰਦਾ ਨਾ, ਸਮਝ 'ਚ ਨਹੀਂ ਆਉਂਦੀ ਹੈ ਨਾ।
ਹਾਂ ਹਾਂ ਹਾਂ
ਥੋੜੇ ਟਾਈਮ ਦੀ ਗੱਭਣ ਹੁੰਦੀ ਆ, ਅਗਲਾ ਕਹਿੰਦਾ ਬਾਈ ਮੋੜੀ ਅਵਤਾਰ ਇਹਨੂੰ। ਵਜਨ ਵੁਜਨ ਦੀ ਬਾਈ ਇਹ ਵੀ ਚੰਗੀ ਆ ਨਾ।
ਵਜਨ ਵਟਾ ਬਹੁਤ ਆ ਵੀਰੇ ਵੱਛੀ ਦਾ ਵੀਰੇ, ਜਿਹੜੀ ਗੱਲ ਹੈ।
ਹਾਂ, ਬਾਕੀ ਦੁੱਧ ਵੀ ਬਾਈ ਇਹ ਚੰਗਾ ਦਿੰਦੀ ਹੋਊਗੀ ਹਨਾ ਮੱਝਾਂ ਵੀ।
ਦੁੱਧ ਵੀਰੇ ਟਾਈਮੋ ਟਾਈਮ ਵੀਰੇ, ਜਿੰਨਾ ਟਾਈਮ ਮਰਜ਼ੀ ਚੋਈ ਜਾ ਬੰਦਾ, ਇਹਦਾ ਛੱਡਣੀਆਂ ਪੈਂਦੀਆਂ ਵੀਰੇ।
ਹਾਂ, ਛੱਡਣੀਆਂ ਪੈਂਦੀਆਂ, ਚੈੱਕ ਕਰਕੇ ਦੇਖੋ ਤੁਸੀਂ।
ਸੀਲ ਸਾਊ ਇੰਨੀ ਆ ਵੀਰੇ, ਲਿਬੜਦੀ ਨਹੀਂ, ਦਸ ਦਿਨ ਜਬਰ ਖੜੀ ਰਵਾਉਂਦੀ।
ਹਾਂ, ਤੇ ਅਵਤਾਰ ਹਨਾ ਅੱਜ ਦਾ ਇਹਦਾ ਬਾਈ ਬਸ ਦੇਣ ਵਾਲਾ ਰੇਟ ਚਾਹੀਦਾ, ਦੱਸਦੀ ਕਿੰਨੇ ਦੀ ਦੇਣੀ ਹੈ।
ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰੇ ਸਿਰਫ ਹੀ ਅੱਜ।
ਲਓ ਵੀ ਮਿੱਤਰੋ, ਪੰਤਾਲੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ ਤੇ ਦੁੱਧ ਬਾਈ ਕਹਿੰਦਾ ਆਪਣੇ ਫਾਰਮ ਤੋਂ ਤੁਸੀਂ ਚੋ ਕੇ ਲਿਜਾ ਸਕਦੇ ਆ। ਤੇ ਦੂਜੀ ਜਿਹੜੀ ਮੇਨ ਗੱਲ ਆ ਉਹ ਇਹ ਆ ਵੀ ਬਾਈ ਕਹਿੰਦਾ ਵੀ ਜਿਹੜੀ ਗੱਭਣ ਸਾਡੇ ਵੱਲੋਂ ਚੈੱਕ ਕਰਵਾਈ ਹੋਈ ਆ, ਤੁਸੀਂ ਕਿਸੇ ਵੀ ਸੱਜਣ ਨੇ ਜਿਹੜੀ ਇਹ ਚੈੱਕ ਕਰਾਉਣੀ ਆ ਆਪਦੀ ਤਸੱਲੀ ਬਾਈ ਉਹਨਾਂ ਦੇ ਫਾਰਮ ਤੋਂ ਕਰਵਾ ਕੇ ਲੈ ਜਾਣੀ ਆ। ਇੰਨੇ ਦੇ ਵਿੱਚ ਤਾਂ ਅਵਤਾਰ ਮੇਰੇ ਹਿਸਾਬ ਨਾਲ ਬਾਈ ਫੰਡਰ ਵੀ ਨਹੀਂ ਮਿਲਦੀ ਹੋਣੀ ਹੈ ਨਾ।
ਬਾਈ ਅਫਸਰ ਵੱਛੀ ਮਿਲਦੀ ਆ ਵੀਰੇ ਇੰਨੇ ਇੰਨੇ, ਨਾਲੇ ਇਹਨੇ ਦੁੱਧ ਪੀਣਾ, ਨਾਲੇ ਇਹਨੇ ਵਧਣਾ ਵੀਰੇ।
ਹਾਂ, ਆਪਾਂ ਬੱਚੀਆਂ ਜਿਹੜੀਆਂ ਵੇਚੀਆਂ ਮੈਨੂੰ ਲੱਗਦਾ ਇੰਨੇ ਇੰਨੇ ਚ ਤਾਂ ਉਹ ਉਹ ਵੇਚੀਆਂ ਹਨਾ।
ਹਾਂ ਹਾਂ ਵੀਰੇ, ਅਫਸਰਾਂ ਵੱਛੀਆਂ ਮਿਲਦੀਆਂ ਵੀਰੇ ਫੰਡਰਾਂ ਇੰਨੇ ਇੰਨੇ ਦੀਆਂ।
ਹਾਂ, ਤੇ ਲਓ ਵੀ ਮਿੱਤਰੋ, ਬਾਕੀ ਬਾਈ ਦੇ ਰੇਟ ਕਿਵੇਂ ਲੱਗੇ ਉਹ ਵੀ ਦੱਸਿਓ। ਮੈਂ ਤੁਹਾਨੂੰ ਇੱਕ ਵਾਰ ਬਾਈ ਦਾ ਐਡਰੈਸ ਦੁਬਾਰਾ ਤੋਂ ਕਨਫਰਮ ਕਰਾਉਣਾ। ਅਵਤਾਰ ਇੱਕ ਵਾਰ ਨਾ ਐਡਰੈਸ ਬੋਲ ਕੇ ਬਾਈ ਹਨਾ ਮੋਬਾਈਲ ਨੰਬਰ ਬੋਲਦੀ, ਕਈ ਵਾਰੀ ਕੋਈ ਸੱਜਣ ਨਵਾਂ ਜੁੜਿਆ ਹੁੰਦਾ ਪੇਜ ਨਾਲ।
ਹਾਂਜੀ ਹਾਂ, ਨਾਮ ਵੀਰੇ ਅਵਤਾਰ ਆ ਜੀ, ਸਨ ਦੌਲਤਰਾਮ, ਪਿੰਡ ਬਰਗਾੜੀ ਆਪਣਾ, ਜ਼ਿਲ੍ਹਾ ਫਰੀਦਕੋਟ, ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ। ਇੱਕ ਵੀਰੇ ਸਾਰੇ ਮੇਰਾ ਵੀਰਾਂ ਨੂੰ ਬੇਨਤੀ ਆ ਕਿ ਪਸ਼ੂ ਵੀਰੇ ਆਪਦਾ ਵੀਡੀਓ ਤੇ ਚੰਗਾ ਮਾੜਾ ਛੋਟਾ ਵੱਡਾ ਪਹਿਲਾਂ ਵੇਖ ਲੈਣਾ।
ਠੀਕ ਹੈ ਜੀ,
ਇੱਥੇ ਨਹੀਂ ਅਸੀਂ ਥਣ ਵਿਖਾਉਣੇ, ਅਗਲੀ ਨਿਰਪੱਖ ਕਰ ਪਰਖ ਕਰਕੇ ਆਪਣੇ ਤੋਂ ਪਸ਼ੂ ਲਵੇ, ਕਿਉਂਕਿ ਆਪਣੇ ਪਸ਼ੂ ਖਰੀਦੇ, ਆਪਣਾ ਘਰ ਦਾ ਕੋਈ ਨਹੀਂ ਪਸ਼ੂ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ,
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਵਾ, ਕੋਈ ਵੀ ਤੁਸੀਂ ਤਸੱਲੀ ਪਰਖ ਕਰਨੀ ਹੈ। ਬਾਈ ਨੇ ਟਿਕਾ ਕੇ ਬਾਈ ਕੋਰੀ ਜੀ ਗੱਲ ਕੀਤੀ ਆ ਵੀ ਆਪਦੀ ਕਰਕੇ ਤੁਸੀਂ ਜਾਨਵਰ ਘਰੋਂ ਖਰੀਦ ਕੇ ਲੈ ਕੇ ਜਾਓ।
ਪੈਸੇ ਲਾਉਣੇ ਆ ਵੀਰੇ, ਫੁੱਲ ਤਸੱਲੀ ਕਰਕੇ ਲਿਆਵੇ।
ਹਾਂ, ਜਦੋਂ ਅਗਲੇ ਨੇ ਪੈਸੇ ਲਾਉਣੇ ਆ, ਕਿਉਂਕਿ ਬਾਈ ਨੇ ਵੀ ਬਾਈ ਪੈਸੇ ਲਾ ਕੇ ਲੈ ਕੇ ਆਂਦੀ ਆ, ਫੁੱਲ ਤਸੱਲੀ ਕਰਕੇ ਲੈ ਕੇ।
ਹਾਂ।
ਬਾਕੀ ਆਪਣਾ ਕੰਮ ਆ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣਾ ਤੇ ਤੁਸੀਂ ਪੈਸਾ ਲਾਉਣਾ ਵਾ। ਅਗਲਾ ਜਦੋਂ ਕਹਿੰਦਾ ਵੀ ਬਾਈ ਤਸੱਲੀ ਪਰਖ ਕਰੋ ਤਾਂ ਤੁਹਾਡਾ ਫਰਜ਼ ਵੀ ਬਣਦਾ ਤਸੱਲੀ ਪਰਖ ਕਰਨ ਦਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਬਾਈ ਦੇ ਰੇਟ ਕਿਵੇਂ ਲੱਗੇ ਜਰੂਰ ਦੱਸਿਓ। ਧੰਨਵਾਦ।